ਮੰਮੀ, ਲਿਆਓ ਚਾਹ, ਮੈਂ ਬਣਾ ਦਿੰਨੀ ਆ।
ਆਹੋ, ਮੈਂ ਕਦੀ ਚਾਹ ਨਹੀਂ ਨਾ ਬਣਾਈ, ਨਾ ਮੈਨੂੰ ਬਣਾਉਣੀ ਆਉਂਦੀ ਆ। ਤੂੰ ਜ਼ਿਆਦਾ ਸਿਆਣੀ ਆ ਗਈ ਮੇਰੇ ਨਾਲੋਂ। ਮੈਂ ਜਦੋਂ ਕੋਈ ਕੰਮ ਕਰਦੀ ਆ ਨਾ, ਤੂੰ ਦਖਲਅੰਦਾਜ਼ੀ ਦੇਣ ਵਿੱਚ ਆ ਜਾਂਦੀ ਆ।
ਮੰਮੀ, ਮੈਂ ਤਾਂ ਕਹਿਣੀ ਸੀ ਤੁਸੀਂ ਆਰਾਮ ਕਰ ਲਓ ਤੇ ਚੱਲ ਤੇ ਮੈਂ ਰਸੋਈ ਸਾਫ਼ ਕਰਨੀ, ਵੇਖ ਸਲੈਬ ਤੇ ਕਿੱਦਾਂ ਖਲਾਰਾ ਪਿਆ ਵਾ।
ਆਹੋ, ਤੈਨੂੰ ਜ਼ਿਆਦਾ ਖਲਾਰਾ ਸਾਂਭਣਾ ਆਉਂਦਾ, ਮੈਨੂੰ ਕੁਛ ਨਹੀਂ ਆਉਂਦਾ। ਤੂੰ ਮੇਰੇ ਨਾਲੋਂ ਵੱਧ ਸਿਆਣੀ ਆ। ਚੱਲ ਸਾਂਭ ਆਪੇ ਰਸੋਈ ਤੇ ਮੈਂ ਚੱਲੀ ਆ। ਅੱਜ ਕੱਲ੍ਹ ਦੀਆਂ ਨਹੁੰਆਂ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਇਹ ਜ਼ਿਆਦਾ ਸਫਾਈਆਂ ਵਾਲੀਆਂ ਵਾ, ਸਾਨੂੰ ਕਹਿੰਦੀਆਂ ਖਲਾੜਾ ਪਾਉਂਦੀਆਂ ਵਾਂ।
ਬੈਠੀ ਮਾਤਾ?
ਹਾਂ, ਬੈਠੀ ਆ। ਆ ਨਾਲ ਦੀ ਨੂੰ ਸਮਝਾ ਲਾ, ਕਹਿੰਦੀ ਤੈਨੂੰ ਕੰਮ ਨਹੀਂ ਕਰਨ ਆਉਂਦਾ, ਤੂੰ ਖਲਾੜਾ ਪਾਉਂਦੀ ਆ। ਇਹ ਜ਼ਿਆਦਾ ਸਿਆਣੀ ਆ ਮੇਰੇ ਨਾਲੋਂ ਤੇ ਮੈਂ ਕਦੀ ਕੰਮ ਨਹੀਂ ਨਾ ਕੀਤਾ।
ਤਾਂ ਤੂੰ ਸਗੋਂ ਆਰਾਮ ਨਾਲ ਬੈਠੀ ਰਿਹਾ ਕਰ, ਤੂੰ ਨਾ ਕਰਿਆ ਕਰ ਕੰਮ, ਸਗੋਂ ਚੰਗਾ ਵਾ, ਤੇਰੀ ਨੂੰਹ ਤੈਨੂੰ ਕਰਨ ਨਹੀਂ ਦਿੰਦੀ।
ਆਹੋ, ਤੂੰ ਵੀ ਜਨਾਨੀ ਵੱਲ ਦੀ ਗੱਲ ਕਰਨੀ ਆ। ਮੁੜ ਕੇ ਨਾ ਮੈਂ ਨਾ ਕੁਛ ਕਰਾਂ ਤੇ ਫਿਰ ਚਾਚੇ ਤਾਇਆਂ ਤੇਰੀਆਂ ਗੱਲਾਂ ਕਰਨੀਆਂ ਵੀ ਆਪ ਬੈਠੀ ਮੰਜੇ ਤੇ ਤੇ ਨੂੰਹ ਨੂੰ ਕੰਮ ਲਾਇਆ ਵਾ।
ਉਹ ਨਹੀਂ ਕਰਦਾ ਕੋਈ ਗੱਲਾਂ, ਕੋਈ ਗੱਲ ਨਹੀਂ।
ਆਹੋ, ਮਰਵਾ ਮੈਨੂੰ ਸ਼ਰੀਕਾਂ ਤੋਂ ਛਿੱਤਰ।
ਉਹ ਮਾਤਾ, ਕਿਤੇ ਨਹੀਂ ਸ਼ਰੀਕ ਤੈਨੂੰ ਛਿੱਤਰ ਮਾਰਦੇ, ਉਹਨਾਂ ਨੂੰ ਕਾਹਦਾ ਸਾਡੇ ਘਰ ਨਾਲ। ਤੂੰ ਬਸ ਆਰਾਮ ਨਾਲ ਬੈਠੀ ਰਿਹਾ ਕਰ, ਆਪੇ ਤੇਰੀ ਨੂੰਹ ਕੰਮ ਕਰਿਆ ਕਰੂਗੀ। ਤੂੰ ਸਗੋਂ ਸੁੱਖ ਲੈ, ਉਹ ਤੈਨੂੰ ਸੁੱਖ ਦੇਣ ਡਈ ਏ।
ਆਹੋ, ਬੜਾ ਸੁੱਖ ਦੇਣ ਡਈ ਆ। 24 ਘੰਟੇ ਬੋਲਦੀ ਰਹਿੰਦੀ ਆ, ਕਦੀ ਨਿਆਣੇ ਤੋਂ ਲੜਾਈ ਤੇ ਕਦੀ ਕੰਮ ਤੋਂ ਖਲਾੜਾ ਪਾਤਾ, ਕਦੀ ਇੱਥੇ ਖਲਾੜਾ ਪਾਤਾ। ਦੱਸ ਮੈਂ ਕੀ ਖਲਾੜਾ ਪਾਉਂਦੀ ਆ? ਮੈਂ ਤਾਂ ਕੰਮ ਕਰਨਾ ਹੀ, ਇਹਨੂੰ ਆਖ ਮੇਰੇ ਕੰਮ 'ਚ ਦਖਲਅੰਦਾਜ਼ੀ ਨਾ ਕਰੇ।
ਠੀਕ ਆ ਮਾਤਾ, ਕੋਈ ਗੱਲ ਨਹੀਂ, ਤੂੰ ਕਰ ਜਿੱਦਾਂ ਕਰਨਾ।
ਮੰਮੀ, ਕੁੜੀ ਨੂੰ ਸਾਰਾ ਦਿਨ ਚੁੱਕੀ ਰੱਖਦੇ ਜੇ, ਥੱਲੇ ਵੀ ਤਾਰਿਆ ਕਰੋ, ਇਹਨੂੰ ਤੋਰਿਆ ਵੀ ਕਰੋ ਮਾਸਾ। ਨੀਚਰੀ ਜੀ ਕਰੀ ਜਾਣ ਡੇ ਜੇ, ਖਿਜਦੀ ਖਿਜਦੀ ਰਹਿੰਦੀ ਨਾਲੇ। ਮੰਮੀ, ਤੁਸੀਂ ਇਹਨੂੰ ਸਾਰਾ ਦਿਨ ਬਿਠਾਈ ਰੱਖਦੇ ਤਾਂ ਤੇ ਇਹਨੂੰ ਤੁਰਨਾ ਨਹੀਂ ਆਇਆ ਅਜੇ ਤੱਕ, ਨਾ ਉਹ ਰਿੜਦੀ ਆ।
ਆਹੋ, ਤੂੰ ਜ਼ਿਆਦਾ ਸਿਆਣੀ ਆ ਗਈ ਆ। ਮੈਂ ਕਿਹੜਾ ਕਦੀ ਨਿਆਣੇ ਨਹੀਂ ਪਾਲੇ?
ਤੁਹਾਡੀ ਮੰਮੀ, ਮੈਂ ਕਿਹੜਾ ਕਹਿੰਦੀ ਆ ਤੁਸੀਂ ਨਿਆਣੇ ਨਹੀਂ ਪਾਲੇ, ਪਰ ਕੁੜੀ ਨੂੰ ਥੱਲੇ ਤੇ ਬਿਠਾਇਆ ਕਰੋ, ਮਿੱਟੀ 'ਚ ਵੀ ਖੇਡਣ ਦਿਆ ਕਰੋ।
ਤੇ ਜਦੋਂ ਮੈਂ ਥੱਲੇ ਤਾਰਦੀ ਆ, ਉਦੋਂ ਤੂੰ ਕਹਿੰਦੀ ਕੁੜੀ ਮਿੱਟੀ ਖਾਂਦੀ ਆ।
ਤੇ ਪਰ ਮੰਮੀ, ਲਾਗੇ ਧਿਆਨ ਬੱਚੇ ਦਾ ਰੱਖਣਾ ਪੈਂਦਾ, ਤੁਸੀਂ ਫਿਰ ਧਿਆਨ ਹੀ ਨਹੀਂ ਰੱਖਦੇ।
ਕੀ ਹੋ ਗਿਆ ਤੁਹਾਨੂੰ? ਕਿਉਂ ਰੌਲਾ ਪਾਇਆ ਤੁਸੀਂ?
ਆ ਜਿਹੜੀ ਤੇਰੀ ਜ਼ਿਆਦਾ ਸਿਆਣੀ ਆ ਗਈ ਆ ਨਾ, ਉਹ ਕਹਿੰਦੀ ਤੇਰੇ ਕੋਲ ਕੁੜੀ ਨਹੀਂ ਸਾਂਭੀ ਜਾਂਦੀ।
ਮੰਮੀ, ਇਦਾਂ ਤੇ ਮੈਂ ਬੋਲੀ ਨਹੀਂ ਜਿੱਦਾਂ ਤੁਸੀਂ ਬੋਲਣ ਡੇ ਜੇ।
ਤੇ ਤੂੰ ਹੀ ਬਕਵਾਸ ਜ਼ਿਆਦਾ ਕਰਨ ਡਈ ਆ।
ਵੇਖ ਲਓ ਜਗਦੀਪ, ਮੰਮੀ ਕਿੱਦਾਂ ਬੋਲਦੇ ਜੇ।
ਰੱਬ ਚੁੱਪ ਕਰ ਤੂੰ। ਮੰਮੀ, ਤੁਸੀਂ ਕੁੜੀ ਖਟਾਓ ਆ ਯਾਰ, ਮੈਨੂੰ ਰੋਟੀ ਦੀ ਭੁੱਖ ਲੱਗੀ।
ਚਲੋ। ਜਗਦੀਪ, ਮੈਂ ਕੀ ਮੰਮੀ ਨੂੰ ਮਾੜਾ ਬੋਲਿਆ ਸੀ? ਕੁੜੀ ਨੂੰ ਸਾਰਾ ਦਿਨ ਚੁੱਕੀ ਰੱਖਦੀ ਆ, ਮੈਂ ਕਿਹਾ ਥੱਲੇ ਵੀ ਤਾਰਿਆ ਕਰੋ, ਕੁੜੀ ਚਿੜਚਿੜੀ ਜੀ ਕਰ ਛੜੀ ਆ।
ਯਾਰ, ਤੂੰ ਨਾ ਕੁਝ ਬੋਲਿਆ ਕਰ ਮੰਮੀ ਨੂੰ, ਮੈਨੂੰ ਪਤਾ ਮੰਮੀ ਨੂੰ ਨਹੀਂ ਪਤਾ ਲੱਗਦਾ, ਪਰ ਜਦੋਂ ਤੂੰ ਕਹਿੰਦੀ ਆ ਨਾ, ਉਦੋਂ ਖਿਜਣ ਲੱਗ ਪੈਂਦੀ ਆ। ਤੇ ਚੁੱਪ ਕੀਤੀ ਰਿਹਾ ਕਰ, ਟਾਈਮ ਪਾਸ ਕਰੀ ਜਾ, ਕੀ ਕਰਨਾ ਵਾ ਯਾਰ। ਚੁੱਪ ਰਹੀਦਾ ਹੋਈਦਾ, ਬੰਦਾ ਤੇ ਉਹ ਆ ਜਿਹੜਾ ਵਕਤ ਵਿਚਾਰੇ, ਤੇ ਸ਼ਾਂਤੀ ਬਣਾ ਕੇ ਰੱਖਿਆ ਕਰੋ, ਤੇ ਤੂੰ ਨਾ ਆਖਿਆ ਕਰ ਕੁਝ ਉਹਨੂੰ।
ਮੈਂ ਤੇ ਮੰਮੀ ਨੂੰ ਕੁਛ ਬੋਲਦੀ ਨਹੀਂ, ਮੰਮੀ ਖਿਜੀ ਰਹਿੰਦੀ ਆ।
ਚੱਲ ਕੋਈ ਨਹੀਂ, ਰੋਟੀ ਲਿਆ ਦੇ।
ਅੱਜ ਇਹ ਮਹਾਰਾਣੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਸਵੇਰ ਦੀ ਉੱਠੀ ਨਹੀਂ ਆ, ਨਾ ਹੀ ਕਿਸੇ ਕੰਮ ਨੂੰ ਹੱਥ ਲਾਇਆ ਵਾ। ਤਾਂ ਮੁੰਡਾ ਤਾਂ ਕਰਦੀ ਆ ਇਹਦੇ ਨਾਲ ਗੱਲ।
ਵੇਖ ਲਾ ਜਗਦੀਪ, ਸਵੇਰ ਦੀ ਮਹਾਰਾਣੀ ਉੱਠੀ ਨੀ ਓ ਤੇ ਕੋਈ ਕੰਮ ਨੂੰ ਹੱਥ ਨਹੀਂ ਲਾਇਆ ਤੇ ਸਾਰਾ ਕੰਮ ਮੈਂ ਕੀਤਾ ਈ।
ਮੰਮੀ, ਇੱਕ ਤੇ ਤੁਹਾਡੀ ਸਮਝ ਨਹੀਂ ਆਉਂਦੀ, ਜੇ ਉਹ ਕੰਮ ਕਰੇ ਤੁਹਾਨੂੰ ਤਾਂ ਵੀ ਤੰਗੀ ਆ, ਜੇ ਨਾ ਕਰੇ ਤਾਂ ਵੀ ਤੰਗੀ ਆ।
ਆਹੋ, ਤੂੰ ਵੀ ਜਨਾਨੀ ਦੀ ਸਾਈਡ ਹੀ ਲੈਣਾ ਵਾ।
ਮੰਮੀ, ਮੈਂ ਕੀ ਕਰਾਂ, ਲੜਾਈ ਤੁਹਾਡੀ ਦੋਵਾਂ ਨੂੰਹ ਸੱਸ ਦੀ ਹੁੰਦੀ ਆ, ਫਸ ਵਿੱਚ ਮੈਂ ਜਾਂਦਾ ਵਾਂ। ਤੁਸੀਂ ਦੋਵਾਂ ਨੇ ਬਹੁਤ ਲਹੂ ਪੀਤਾ ਮੇਰਾ। ਕਰਦੀਆਂ ਰਹੋ ਜੋ ਮਰਜ਼ੀ, ਮੈਂ ਲੱਗਾ ਘੜੀ ਸੌਣ, ਮੇਰਾ ਸਿਰ ਦੁਖਣ ਡਿਆ।
ਆਹੋ ਜਾ ਜਾ, ਤੂੰ ਜਨਾਨੀ ਦੀ ਮੰਨਣੀ, ਤੂੰ ਮਾਂ ਦੀ ਥੋੜੀ ਮੰਨਣੀ ਆ।
ਕੀ ਕਹਿੰਦੀ ਤੇਰੀ ਮਾਂ? ਕਿਹੜੀਆਂ ਗੱਲਾਂ ਕਰਨ ਡਈ ਸੀ?
ਉਹ ਕੁਛ ਨਹੀਂ ਯਾਰ, ਹੁਣ ਅੱਗੇ ਉਹਨੇ ਸਿਰ ਖਾਧਾ, ਹੁਣ ਤੂੰ ਸਿਰ ਖਾਈ ਜਾ। ਦੋਵਾਂ ਨੇ ਮੈਨੂੰ ਮੇਰਾ ਜੀਣਾ ਦੁੱਭਰ ਕੀਤਾ ਵਾ। ਮੈਂ ਤੇ ਦੋਵਾਂ ਨੂੰਹ ਸੱਸ ਦੇ ਵਿੱਚ ਫਸਿਆ।
ਆਹੋ, ਮੈਂ ਤੁਹਾਡਾ ਮਾਂ ਪੁੱਤਾਂ ਦਾ ਸਿਰ ਹੀ ਖਾਂਦੀ ਆ, ਉਹ ਵੀ ਮੈਨੂੰ ਗੱਲਾਂ ਕਰਦੀ, ਮੈਂ ਤਾਂ ਹੈ ਹੀ ਨਹੀਂ ਚੰਗੀ।
ਨਾਲੇ ਮੇਰੀ ਗੱਲ ਸੁਣ, ਅੱਜ ਤੈਨੂੰ ਕੀ ਹੋ ਗਿਆ? ਅੱਜ ਕੰਮ ਨਹੀਂ ਕਰਾਇਆ ਤੂੰ ਮਾਂ ਦੇ ਨਾਲ, ਉਹ ਇਕੱਲੀ ਲੱਗੀ ਬਾਹਰ।
ਮੈਂ ਕਿਉਂ ਕਰਾਂ, ਜਦੋਂ ਕਹਿੰਦੀ ਆ ਵੀ ਮੈਂ ਸਾਰੇ ਕੰਮ ਆਪ ਕਰਨੇ ਆ ਤੇ ਫਿਰ ਕਰੀ ਜਾਵੇ, ਮੈਨੂੰ ਕੀ ਲੋੜ ਆ ਕਰਨ ਦੀ?
ਚੱਲ ਠੀਕ ਆ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਕਰੀ ਜਾਓ, ਪਰ ਮੈਨੂੰ ਨਾ ਵਿੱਚ ਲਿਆਇਆ ਕਰੋ ਯਾਰ, ਐਵੇਂ ਮੇਰਾ ਸਿਰ ਖਾਂਦੀਆਂ ਰਹਿੰਦੀ।
ਮੈਂ ਨਹੀਂ ਕਹਿੰਦੀ, ਉਹੀ ਤੈਨੂੰ ਕਹਿੰਦੀ ਰਹਿੰਦੀ, ਤੇਰੇ ਕੰਨ ਭਰਦੀ ਰਹਿੰਦੀ ਆ 24 ਘੰਟੇ।
ਉਹ ਚੱਲ ਚੰਗਾ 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 ਯਾਰ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ। ਹੋਰ ਤੁਸੀਂ ਸੁਣਾਓ?
ਵਧੀਆ, ਠੀਕ ਆ।
ਹੋਰ ਭੈਣ ਜੀ ਸੁਣਾ, ਨੂੰਹ ਠੀਕ ਠਾਕ ਆ, ਪੋਤਰੀ ਤੇਰੀ?
ਹਾਂ, ਠੀਕ ਠਾਕ ਆ। ਨਹੁੰ ਨੂੰ ਕੀ ਹੋਣਾ, ਉਹ ਤਾਂ ਮੈਨੂੰ ਟਿਕਣ ਨਹੀਂ ਦਿੰਦੀ।
ਕੀ ਕਹਿੰਦੀ ਨੂੰਹ ਤੇਰੀ ਭੈਣ ਜੀ ਫਿਰ?
ਕਹਿੰਦੀ ਕੀ ਆ, ਕਹਿੰਦੀ ਚਾਰੇ ਪਾਸੇ ਮੇਰੀ ਚੌਧਰ ਚੱਲੇ, ਜੇ ਮੈਂ ਕੋਈ ਕੰਮ ਕਰਾਂ ਤੇ ਕਹਿੰਦੀ ਖਲਾੜਾ ਬੜਾ ਪਾਉਂਦੀ ਆ, ਕਦੀ ਕੁੜੀ ਤੋਂ ਲੜਾਈ ਤੇ ਕਦੀ ਕੰਮਾਂ ਤੋਂ ਲੜਾਈ।
ਚੰਗਾ ਸਗੋਂ ਭੈਣ ਜੀ ਤੇਰੀ ਨੂੰਹ ਘਰ ਸਾਂਭੀ ਫਿਰਦੀ। ਅੱਜ ਕੱਲ੍ਹ ਦੀਆਂ ਨੂੰਹਾਂ ਕਿੱਥੇ ਕੰਮ ਕਰਦੀਆਂ, ਸੱਸ ਨੂੰ ਕੰਮ ਲਾ ਕੇ ਰੱਖਦੀਆਂ ਈ।
ਮੈਂ ਕਹਿੰਦੀ ਆ ਵੀ ਮੇਰੇ ਹੱਥ 'ਚ ਸਾਰਾ ਕੁਛ ਰਵੇ ਤੇ ਨੂੰਹ ਕਹਿੰਦੀ ਆ ਵੀ ਮੇਰੇ ਹੱਥ ਵਿੱਚ ਸਾਰਾ ਕੁਛ ਰਵੇ।
ਤੇ ਚੰਗਾ ਸਗੋਂ ਭੈਣ ਜੀ ਨੂੰਹ ਵਿਆਹ ਕੇ ਲਿਆਂਦੀ ਤਾਂ ਆਪਣਾ ਘਰ ਸਾਂਭਦੀ ਓ। ਤੁਸੀਂ ਕੀ ਲੈਣਾ ਇਹ ਚੌਧਰ ਚੋਂ?
ਮੈਂ ਤਾਂ ਮੁੰਡਾ ਕਾਹਦਾ ਵਿਆਹਿਆ ਤੇ ਮੁੰਡਾ ਜਿੱਦਾਂ ਵੇਚ ਹੀ ਦਿੱਤਾ ਹੁੰਦਾ ਵਾ, ਉਹ ਤੇ ਕਿਤੇ ਆਖੇ ਨਹੀਂ ਲੱਗਦਾ, ਹਰ ਗੱਲ ਉਹਦੀ ਮੰਨਦਾ ਵਾ, ਮੇਰੀ ਤਾਂ ਸੁਣਦਾ ਹੀ ਨਹੀਂ ਆ।
ਕੋਈ ਗੱਲ ਨਹੀਂ ਭੈਣੇ, ਏਦਾਂ ਨਹੀਂ ਸੋਚੀਦਾ ਹੋਈਦਾ, ਏਦਾਂ ਘਰ ਨਹੀਂ ਚੱਲਦੇ।
ਠੀਕ ਆ ਆਂਟੀ।
ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਚਾਹ ਲੈ ਲਓ।
ਭੈਣ ਜੀ ਕਿੰਨੀ ਚੰਗੀ ਤੇਰੀ ਨੂੰਹ, ਝੱਟ ਚਾਹ ਬਣਾ ਲਿਆਈ ਆ। ਐਵੇਂ ਨਿੱਕੀ ਨਿੱਕੀ ਗੱਲ ਤੇ ਲੜਦੀਆਂ ਰਿਹਾ ਕਰੋ ਮਾਵਾਂ ਧੀਆਂ ਤੁਸੀਂ।
ਆਂਟੀ, ਮੈਂ ਤਾਂ ਚਾਹੁੰਦੀ ਆ ਵੀ ਚੱਲ ਮੰਮੀ ਨਾ ਕੰਮ ਕਰੇ, ਸਾਰੀ ਉਮਰ ਕੰਮ ਹੀ ਕੀਤਾ ਵਾ। ਆਂਟੀ, ਮੇਰੀ ਮਾਂ ਨੇ ਤੇ ਕਿਹਾ ਵਾ ਵੀ ਸੱਸ ਦੀ ਸੇਵਾ ਕਰਿਆ ਕਰ, ਮੈਂ ਤਾਂ ਸਗੋਂ ਸੇਵਾ ਕਰਦੀ ਆ, ਮੰਮੀ ਪਤਾ ਨਹੀਂ ਕਿਉਂ ਖਿੱਚਦੇ ਰਹਿੰਦੇ। ਮੈਂ ਤਾਂ ਸਗੋਂ ਕਹਿੰਦੀ ਵੀ ਚੱਲ ਤੁਸੀਂ ਕੁੜੀ ਫੜਿਆ ਕਰੋ, ਕੰਮ ਮੈਂ ਆਪੇ ਕਰ ਲਾਂ। ਆਂਟੀ, ਕੰਮ ਦੀ ਕਿਹੜੀ ਗੱਲ ਆ, ਕੰਮ ਤੇ ਝੱਟ ਹੋ ਜਾਂਦਾ ਵਾ।
ਚੰਗਾ ਭੈਣ ਜੀ, ਤੁਸੀਂ ਹੁਣ ਲੜਿਆ ਨਾ ਕਰੋ, ਮਾਵਾਂ ਧੀਆਂ ਵਾਂਗੂ ਰਲ ਕੇ ਰਿਹਾ ਕਰੋ। ਭੈਣ ਜੀ ਚੰਗੀ ਆ ਨੂੰਹ ਤੇਰੀ, ਜਿਹੜੀ ਸਾਰਾ ਕੰਮ ਸਾਂਭੀ ਜਾਂਦੀ ਆ।
ਕੋਈ ਨਹੀਂ ਆਂਟੀ, ਹੁਣ ਅਸੀਂ ਰਲ ਕੇ ਰਵਾਂ ਕਰਾਂਗੇ, ਅਸੀਂ ਨੂੰਹ ਸੱਸ ਨਹੀਂ, ਹੁਣ ਮਾਵਾਂ ਧੀਆਂ ਬਣ ਕੇ ਰਵਾਂ ਕਰਾਂਗੀਆਂ।
ਤੇ ਹੁਣ ਨੀ ਅਸੀਂ ਲੜਦੀਆਂ।
ਮੰਮੀ, ਕੁੜੀ ਨੂੰ ਸਾਰਾ ਦਿਨ ਚੁੱਕੀ ਰੱਖਦੇ ਜੇ। ਆਇਆ ਅੱਗੇ ਆਇਆ ਹੀ ਨਹੀਂ।
ਕੀ ਮਾਮੇ ਕਿੱਥੇ ਉਹਨੂੰ ਲਿਆ ਵਾਲਾ ਜੇ।
ਚੁੱਪ ਕਰ ਜਾਣਾ, ਰਹਿਣ ਦੇ ਫਿਰ, ਸਗੋਂ ਨਹੀਂ ਹੋਣਾ। ਚੱਲ ਚੱਲ ਚੱਲ। ਮੰਮੀ, ਕੁੜੀ ਨੂੰ ਸਾਰਾ ਦਿਨ ਪਿੱਛੇ ਨੂੰ ਚੁੱਕੀ ਰੱਖਦੇ ਜੇ, ਫਿਰ ਤੋੜਿਆ ਵੀ ਕਰੋ ਮਾਸਾ,
ਆਹੋ।
ਹੁਣ ਥੱਲੇ ਵੀ ਤਾਰਿਆ ਕਰੋ ਕਿਤੇ ਹਨਾ।
ਥੱਲੇ ਵੀ ਤਾਰਿਆ ਕਰੋ।
ਉਹ ਲੈ।
ਚਲੋ ਚਲੋ ਜਗਦੀਪ, ਤੁਸੀਂ ਕਰਦੇ ਕਰਦੇ ਕੋਈ ਨਹੀਂ, ਰਹਿਣ ਦੇ।
ਚਲੋ ਸਟਾਰਟ ਆ ਮੇਰਾ।
ਅੱਛਾ। ਮੰਮੀ, ਕੁੜੀ ਨੂੰ ਸਾਰਾ ਦਿਨ ਚੁੱਕੀ ਰੱਖਦੇ ਤੇ ਇਹਨੂੰ ਥੱਲੇ ਵੀ ਤਾਰਿਆ ਕਰੋ, ਕਿਤੇ ਤੋਰਿਆ ਵੀ ਕਰੋ ਮਾਸਾ।
ਫੜੋ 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 ਆ ਆ ਆ ਆ ਲਓ। ਆਹੋ, ਤੂੰ ਜ਼ਿਆਦਾ ਸਿਆਣੀ ਆ ਗਈ ਆਂ। ਮੈਂ ਕਿਹੜਾ ਨਿਆਣੇ ਪਾਲੇ ਕਦੀ।
ਨਹੀਂ ਨਹੀਂ, ਮੈਂ ਕਿਹੜਾ ਨਿਆਣੇ ਨਹੀਂ ਪਾਲੇ।
ਅੱਛਾ।
ਹਾਂ ਚਲੋ।
ਆਹੋ, ਤੂੰ ਜ਼ਿਆਦਾ ਸਿਆਣੀ ਆ ਗਈ ਆ, ਮੈਂ ਕਿਹੜਾ ਕਦੀ ਨਿਆਣੇ ਨਹੀਂ ਪਾਲੇ।
ਤੁਹਾਡੀ ਭੈਣ ਨੂੰ ਹੋਰ ਕਰਨੀ
ਉਹ ਜਾ ਨਹੀਂ, ਉਹ ਨਹੀਂ ਡਿੱਗਦੀ ਯਾਰ।
ਆਏ ਜੀ, ਪਟਾਕਾ ਪੈ ਹੀ ਜਾਂਦਾ ਸੀ ਮੇਰਾ ਹਨਾ।
ਮੇਰਾ।
ਪਾ ਉਹ ਕਰਦੇ ਕਰਦੇ ਪਰ ਸੱਚੀ ਅੱਜ ਡਿੱਗ ਜਾਏ ਤੇ ਵਿਚਾਰੀ ਸੱਟ ਲਵਾ ਕੇ।
ਉਹ ਕਾਗਜ਼ ਥੱਲਿਓਂ ਕੱਢ ਦੇ, ਕਾਗਜ਼ਾਂ ਤੋਂ ਨਿਕਲਣਾ ਹੀ ਉਹਨੇ।
ਆਏ ਆਏ ਆਵੇ ਆਵੇ ਆਵੇ।
ਆ ਚੱਲ ਆ ਲੈ, ਆ ਆ ਆ ਲੈ ਇਹਨੂੰ ਫੜ।
ਐ ਆ
ਚੱਲ ਮੂੰਹ ਚ ਨਹੀਂ ਨਾ ਪਾਈਦਾ, ਏਦਾਂ ਏਦਾਂ ਕਰ, ਏਦਾਂ ਮੈਂ ਕਿਤੇ
ਮੂੰਹ 'ਚ ਤੈਨੇ ਪਾਉਣਾ ਪਾਉਣਾ ਵਾ ਤੇ।
ਇਹਨੂੰ ਕੋਈ ਚੀਜ਼ ਹੋਰ ਫੜ ਮਾਮੀ। ਹਾਂ ਨਹੀਂ।
ਚੱਲ ਚੱਲ ਲੱਗ ਗਈ, ਮਾੜਾ ਜਿਹਾ ਸੀਨ ਕਰਨਾ ਡੈ ਪਈ।
ਚਲੋ।
ਮੰਮੀ ਮੈਂ ਕਹਿੰਨੀ, ਮੰਮੀ ਮੈਂ ਕਿਹੜਾ ਕਹਿੰਨੀ ਆ?
ਹਾਂ ਚਲੋ।
ਮੰਮੀ ਮੈਂ ਕਿਹੜਾ ਕਹਿੰਨੀ ਆ ਤੁਸੀਂ ਅੰਤਰਾ ਲਫ਼ਜ਼ ਅੰਤਰਾ ਇਦਾਂ ਕਹਿਣ ਚ ਹੋ ਜਾਂਦਾ।
ਮੈਂ ਲੱਗੀ ਕੱਪੜੇ ਲਾ ਦੇਣਾ।
ਇੱਕ ਦੂਜੇ ਵੱਲ ਵੇਖੇ।
ਨਹੀਂ ਮੰਮੀ।
ਮੰਮੀ ਮੈਂ ਕਿਹੜਾ ਕਹਿੰਦੀ ਵੀ ਤੁਸੀਂ ਨਿਆਣੇ ਨਹੀਂ ਪਾਲੇ, ਪਰ ਕੁੜੀ ਨੂੰ ਥੱਲੇ ਭਾਲਿਆ ਕਰੋ, ਮਿੱਟੀ 'ਚ ਵੀ ਖੇਡਣ ਦਿਆ ਕਰੋ ਉਹਨੂੰ।
ਕਹਿੰਨੀ ਆ ਵੀ ਤੁਸੀਂ ਨਿਆਣੇ ਨਹੀਂ ਪਿਆਲੇ। ਹਾਂ ਚਲੋ।
ਚੱਲ।
ਹੁਣ ਮੈਂ ਬੋਲਣਾ?
ਹੂੰ।
ਕੀ ਬੋਲਣਾ ਸੀ ਮੈਂ?
ਮੈਂ ਕਿਹਾ ਕੀ ਕਹਿੰਦੀ ਤੂੰ ਤੇ।
ਉਹ ਕੀ ਕਹਿੰਦੀ ਨੂੰਹ ਫਿਰ ਤੇਰੀ?
ਇੱਕ ਮਿੰਟ,
ਨੂੰਹ ਤੇਰੀ ਕੀ ਕਹਿੰਦੀ ਭੈਣ ਫਿਰ?
ਇੱਕ ਮਿੰਟ ਦੋਹਰੇ ਬੋਲੋ। ਤੁਸੀਂ ਕਹੋ ਕੀ ਕਹਿਣਾ, ਕੀ ਦੱਸਾਂ ਭੈਣੇ, ਕਹਿੰਦੀ ਆ ਵੀ ਬਸ
ਭੈਣ ਜੀ, ਤੁਸੀਂ ਲੜਿਆ ਨਾ ਕਰੋ, ਨੂੰਹ ਸੱਸ ਬਣ।
ਮਾਵਾਂ ਧੀਆਂ ਬਣ ਕੇ, ਨੂੰਹ ਸੱਸ ਨਾ ਬਣ ਕੇ ਏਦਾਂ ਹੀ ਕਹਦੇ ਯਾਰ, ਲੜਿਆ ਨਾ ਕਰੋ, ਸੌਖਾ।
ਆਹੋ, ਇਹ ਹੋਰ
ਤੇ ਮਾਵਾਂ
ਚੱਲ ਕਰ ਦੇ।
ਵਿੱਚ ਵੜ।
ਧੀਆਂ ਵਾਂਗੂ ਰਿਹਾ ਕਰ ਏਦਾਂ ਕਰ।
ਹਾਂ, ਇਦਾਂ ਕਹਿੰਦੇ ਚੱਲ।
ਚੱਲ।
ਏਦਾਂ ਮੈਂ ਕਿਹਾ ਸੀ ਅੱਗੇ ਹੀ।
ਹੁਣ ਐ ਕਹਦੇ ਫੇਰ ਪ੍ਰਭ ਚੁੱਪ।
<laughs>